ਪਿਛਲੇ ਕਈ ਦਿਨਾਂ ਤੋਂ ਹੋ ਰਹੀ ਪਾਰੀਵਾਰਸ ਕਾਰਨ ਗਰੀਬ ਘਰਾਂ ਦੇ ਕੋਠਿਆਂ ਦੀਆਂ ਛੱਤਾਂ ਚੂਣ ਲੱਗ ਪਈਆਂ ਗੁਰੂ ਰਾਮਦਾਸ ਜੀ ਦੀ ਮਿਹਰ ਸਦਕਾ ਕਰ ਰਹੇ ਆ ਆਪਣੇ ਲੋਕਾਂ ਦੀ ਸੇਵਾ ਸਰਪੰਚੋ ਰਗਵੀਰ ਸਿੰਘ ਪੰਜਾਬ ਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੈ ਰਹੇ ਪਾਰੀ ਮੀਂਹ ਦੇ ਜਿੱਥੇ ਲਾਮ ਲੋਕਾਂ ਦਾ ਜਨ ਜੀਵਨ ਪ੍ਰਭਾਵਿਤ ਕੀਤਾ ਹੈ ਉੱਥੇ ਹੀ ਗਰੀਬ ਪਰਿਵਾਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਹਲਕਾ ਮਜੀਠਾ ਦੇ ਪਿੰਡ ਤਲਵੰਡੀ ਕੁੰਮਣ ਵਿਖੇ ਗਰੀਬ ਪਰਿਵਾਰਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਸੀ ਅਤੇ ਕਈਆਂ ਦੇ ਕੋਠਿਆਂ ਦੀਆਂ ਛੱਤਾਂ ਵੀ ਚੂਣ ਲੱਗ ਪਈਆਂ ਸਨ ਪਿੰਡ ਦੇ ਸਰਪੰਚ ਰਵੀਰ ਸਿੰਘ ਸੰਧੂ ਤੇ ਮੌਜੂਦਾ ਪੰਚਾਇਤ ਵੱਲੋਂ ਗਰੀਬ ਲੋਕਾਂ ਦੀ ਬਾਹ ਫੜੀ ਗਈ ਅਤੇ ਰਾਸ਼ਨ ਤੇ ਤਰਪਾਲਾਂ ਵੰਡੀਆਂ ਗਈਆਂ ਜਿਸ ਵਿੱਚ ਐਸਡੀਐਮ ਮਜੀਠਾ ਤਹਿਸੀਲਦਾਰ ਸਿਸ਼ਪਾਲ ਮਜੀਠਾ ਨੇ ਸ਼ਿਰਕਤ ਕੀਤੀ ਤੇ ਲੋੜਵੰਦ ਪਰਿਵਾਰਾਂ ਨੂੰ ਸਰਪੰਚ ਰਵੀਰ ਸਿੰਘ ਸੰਧੂ ਵੱਲੋਂ 70 ਪਰਿਵਾਰਾਂ ਨੂੰ ਤਰਪਾਲਾਂ ਵੰਡੀਆਂ ਗਈਆਂ ਤੇ 100 ਦੇ ਕਰੀਬ ਪਰਵਾਰਾਂ ਨੂੰ ਰਾਸ਼ਨ ਦੀਆਂ ਕਿੱਟਾਂ ਵੀ ਵੰਡੀਆਂ ਗਈਆਂ ਹਨ ਇਸ ਬੰਦੀ ਗੱਲਬਾਤ ਕਰਦੇ ਆ ਪਿੰਡ ਦੇ ਕੁਝ ਮੋਤਵਰ ਵਿਅਕਤੀਆਂ ਵੱਲੋਂ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਦੇ ਕੁਝ ਆਗੂਆਂ ਵੱਲੋਂ ਝੂਠੀ ਵਾਵਾ ਖੱਟਣ ਲਈ ਸਾਡੇ ਸਮਾਨ ਵੰਡਿਆ ਨਹੀਂਆ ਵੀਡੀਓ ਚੋਰੀ ਕਰਕੇ ਨਿੱਜੀ ਚੈਨਲ ਉੱਪਰ ਖਬਰ ਲਗਵਾ ਲਈ ਜਿਸ ਤੋਂ ਸਾਫ ਜ਼ਾਹਰ ਹੋ ਰਿਹਾ ਹੈ ਕਿ ਪੰਜਾਬ ਸਰਕਾਰ ਹਰ ਪੀੜਤਾਂ ਦੀ ਮਦਦ ਕਰਨ ਦੀ ਬਜਾਏ ਝੂਠੀ ਸ਼ੌਹਰਤ ਬਣਾ ਰਹੀ ਹੈ ਜੋ ਕਿ ਤਲਵੰਡੀ ਖੁੰਮਨ ਦੀ ਚੱਲ ਰਹੀ ਖਬਰ ਗਵਾਹੀ ਪਾ ਰਹੀ ਹੈ ਪਰ ਸੂਬੇ ਦੇ ਕੁਝ ਲੋਕ ਇਸ ਸਰਕਾਰ ਦੇ ਪਲੀ ਪਾਤੀ ਤੋਂ ਜਾਣੂ ਹੋ ਚੁੱਕਿਆ ਹਨ ਇਸ ਮੌਕੇ ਸਰਪੰਚ ਰਕबीर ਸਿੰਘ ਸੰਧੂ ਮੈਂਬਰ ਪ੍ਰਧਾਨ ਰਜਿੰਦਰ ਸਿੰਘ ਬਾਬਾ ਜਗਜੀਵਨ ਸਿੰਘ ਮਨਪ੍ਰੀਤ ਸਿੰਘ ਸੰਧੂ ਰਣਜੀਤ ਸਿੰਘ ਫੌਜੀ ਜੋਗਿੰਦਰ ਸਿੰਘ ਰੰਧਾਵਾ ਗੁਰਲਾਲ ਸਿੰਘ ਰਣਜੀਤ ਸਿੰਘ ਸੂਬੇਦਾਰ ਨਾਨਕ ਸਿੰਘ ਸੁਖਵਿੰਦਰ ਸਿੰਘ ਬਾਬਾ ਸਰੂਪ ਸਿੰਘ ਦਲਜੀਤ ਸਿੰਘ ਕਾਲੂ ਕੁਲਵਿੰਦਰ ਸਿੰਘ ਜਰਨੈਲ ਸਿੰਘ ਸੁਰਜੀਤ ਸਿੰਘ ਫੌਜੀ ਡਾਇਰੈਕਟਰ ਗੁਰਦੀਪ ਸਿੰਘ ਆਦ ਹਾਜ਼ਰ ਹਨ ਇਹਦੇ ਸਮਾਨ ਵਿੱਚ ਸਾਡੇ ਪੱਤਰਕਾਰ ਸੁਖਵਿੰਦਰ ਸਿੱਧੂ ਦੀ ਖਾਸ ਰਿਪੋਰਟ ਪਬਲਿਕ ਪ੍ਰਾਈਮ ਟੀਵੀ ਤਲਵੰਡੀ ਖੁੰਮਣ ਮਰਜੀ ਕੀ ਬੰਦੇ ਦਾਸ ਆਪਣੇ ਉਹਨਾਂ ਸਮੂਹ ਮੈਥ ਪੰਚਾਇਤਾਂ ਦਾ ਸਮੂਹ ਨਗਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਸਾਡੇ ਨਾਲ ਮੋਢੇ ਦਾ ਮੋਢਾ ਲਾਇਆ ਜੀ ਉਹ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਮੈਂ ਇਹੋ ਹੀ ਬੇਨਤੀ ਕਰਾਂਗਾ ਜਿਸ ਤਰ੍ਹਾਂ ਤੁਸੀਂ ਸਭ ਜੋ ਕਰ ਰਹੇ ਹੋ ਜਿਸ ਤਰ੍ਹਾਂ ਆਪਾਂ ਕੰਨਸ ਕਰੀਏ ਤਾਂ ਜੋ ਇਹ ਕੁਦਰਤੀ ਆਫਤ ਹੈ ਇਹਦੇ ਨਾਲ ਜਿੱਠੇ ਜਾਵੇ ਤੇ ਗਰੀਬਾਂ ਲੋਕਾਂ ਨੂੰ ਥੋੜੀ ਬੋਦੀ ਆਪਾਂ ਹੱਲ ਕਰ ਸਕੀਏ ਮੈਂ ਦੁਬਾਰਾ ਆਪਣੀ ਪੰਚਾਇਤਾਂ ਆਪਣੇ ਬਤਵੰਤੇਆਂ ਦਾ ਤੇ ਪੂਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਹਾਂਜੀ ਪ੍ਰਧਾਨ ਜੀ ਤੁਹਾਡੇ ਪਿੰਡ ਦੀ ਇੱਕ ਨਿੱਜੀ ਚੈਨਲ ਤੇ ਵੀਡੀਓ ਚੱਲ ਰਹੀ ਆ ਰਾਸ਼ਨ ਵੰਡੇ ਦੀ ਕੀ ਕਹਿਣਾ ਚਾਹੁੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰਜਿੰਦਰ ਸਿੰਘ ਮੈਂਬਰ ਪੰਚਾਇਤ ਤਲਵੰਡੀ ਖੰਮਣ ਜੋ ਨਿੱਜੀ ਚੈਨਲ ਤੇ ਇੱਕ ਚੈਲੰਜ ਜੋ ਵੀਡੀਓ ਚੱਲ ਰਹੀ ਆ ਜਿਹੜੀ ਰਾਸ਼ਨ ਵੰਡਣ ਦੀ ਮੈਂ ਬਿਲਕੁਲ ਸਪਸ਼ਟ ਗੁਰੂ ਚ ਇੱਕ ਗੱਲ ਦੱਸਣੀ ਚਾਹਣਾ ਆ ਵੀ ਇਹ ਰਾਸ਼ਨ ਸਾਡੇ ਸਰਪੰਚ ਪਿੰਡ ਤਲਵੰਡੀ ਖਮਣ ਦੇ ਸਰਦਾਰ ਅਗਬੀਰ ਸਿੰਘ ਤੇ ਪੰਚਾਇਤ ਵੱਲੋਂ ਉਪਰਾਲਾ ਕਰਕੇ ਆਪਣੀ ਨਿੱਜੀ ਜੇਬ ਦੇ ਵਿੱਚੋਂ ਖਰਚਾ ਕਰਕੇ ਇਹ ਰਾਸ਼ਨ ਜੁੜਾ ਵੰਡਿਆ ਗਿਆ ਕੁਝ ਲੋਕਾਂ ਨੇ ਇਸ ਚੀਜ਼ ਦਾ ਸਿਆਸੀ ਫਾਇਦਾ ਚੁੱਕਣ ਦੀ ਖਾਤਰ ਵੀ ਅਸੀਂ ਆਪਣੇ ਆਪ ਨੂੰ ਪੋਲੀਟੀਕਲ ਤੌਰ ਤੇ ਵਿਖਾ ਸੀਗੀ ਆਪਣੇ ਆਕਾਮਾਂ ਨੂੰ ਵੀ ਅਸੀਂ ਪਿੰਡ ਦੇ ਵਿੱਚ ਬਹੁਤ ਸਰਗਰਮੀ ਕਰ ਰਹੇ ਹਾਂ ਉਹਨਾਂ ਨੇ ਇਸ ਕਲਿੱਪ ਨੂੰ ਤੋੜ ਮੋੜ ਕੇ ਕਿਸੇ ਢੰਗ ਨਾਲ ਪੇਸ਼ ਕੀਤਾ ਆ ਜੋ ਕਿ ਬਹੁਤ ਹੀ ਨਿੰਦਣਯੋਗ ਆ ਮੈਂ ਇੱਥੇ ਸਪਸ਼ਟ ਕਰ ਦੇਣਾ ਚਾਹੁੰਦਾ ਆ ਕਿ 28 ਤਰੀਕ ਨੂੰ ਜਦੋਂ ਇੱਥੇ ਤਹਿਸੀਲਦਾਰ ਸਾਹਿਬ ਆਏ ਆ ਸਾਡੇ ਸਰਪੰਚ ਸਾਹਿਬ ਤੇ ਪਿੰਡ ਦੇ ਹੋਰ ਮੋਹਤਵਰ ਸੱਜਣਾ ਨੇ ਸਾਰਿਆਂ ਨੇ ਇਕੱਤਰਤਾ ਕਰਕੇ ਇੱਥੇ ਸਮੂਹ ਜਿਹੜੇ ਜ਼ਰੂਰਤਮੰਦ ਲੋਗ ਆ ਉਹਨਾਂ ਨੂੰ ਜਿਹੜਾ ਰਾਸ਼ਨ ਵੰਡਿਆ ਤਰਪਾਲਾ ਵੰਡੀਆਂ ਅੱਜ ਫੇਰ ਉਸੇ ਲਗਾਤਾਰਤਾ ਦੇ ਵਿੱਚ ਜਿਹੜੇ ਮੀਂਹ ਦੀ ਕ੍ਰੁਪ ਜਿਹੜੀ ਲਗਾਤਾਰ ਵਧ ਰਹੀ ਆ ਅੱਜ ਫੇਰ ਲੋੜਵੰਦਾਂ ਨੂੰ ਅੱਜ 31 ਤਰੀਕ ਨੂੰ ਲੋੜਵੰਦਾਂ ਨੂੰ ਲੋੜਵੰਦਾਂ ਨੂੰ ਫੇਰ ਰਾਸ਼ਨ ਤੇ ਤਰਪਾਲਾ ਜਿਹੜੀਆਂ ਵੰਡੀਆਂ ਗਈਆਂ ਤੇ ਇਹਦੇ ਨਾਲ ਇਹਨਾਂ ਲੋਕਾਂ ਨੂੰ ਮੈਂ ਦੱਸਣਾ ਚਾਹੁੰਨਾ ਵੀ ਜਿਹੜੀ ਤੁਸੀਂ ਆਪਣੇ ਨਿਜੀ ਵਾਵਾ ਖੱਟਣੀ ਚਾਹੁੰਦੇ ਹੋ ਆਮ ਆਦਮੀ ਪਾਰਟੀ ਦੇ ਲੀਡਰ ਖਾਸ ਤੌਰ ਨਾਲ ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਨਾ ਵੀ ਜੇ ਕੁਝ ਕਰਨਾ ਹੈ ਤੇ ਪਿੰਡ ਦੇ ਨਾਲ ਸਹਿਯੋਗ ਕਰੋ ਰਲ ਕੇ ਪਿੰਡ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪੰਚਾਇਤ ਨਾਲ ਮੋਢੇ ਨਾਲ ਮੋਢਾ ਜੋੜ ਕੇ ਚਲੋ ਨਾ ਕਿ ਵੱਖਰੇ ਤੌਰ ਤੇ ਵਾਵਾ ਖਟੋ ਇਸ ਕਰਕੇ ਉਹਨਾਂ ਨੂੰ ਲਾਸਟ ਫੇਰ ਇਹੋ ਅਪੀਲ ਹੈ ਵੀ ਆਪਣੇ ਆਪ ਨੂੰ ਜਿਹੜੀ ਇਹ ਵਾਵਾ ਵਿਖਾਉਣੀ ਆ ਫੋਕੀ ਸ਼ੋਰਤ ਲੈਣੀ ਆ ਇਹਨੂੰ ਛੱਡੋ ਤੇ ਪਿੰਡ ਦੇ ਵਿਕਾਸ ਦੇ ਵਿੱਚ ਰਲ ਕੇ ਸਾਡੇ ਨਾਲ ਸਾਰੀ ਪੰਚਾਇਤ ਨਾਲ ਰਲ ਕੇ ਕੰਮ ਕਰੋ ਧੰਨਵਾਦ